ਲਓ ਜੀ, ਪੇਸ਼ ਆ Chranji ਤੇ ਬਾਪੂ ਆਪਣਾ ਗੁਰਜੰਟ। ਲੈ ਵੀ Chranji ਬਾਈ, ਆਉਣ ਦੇ ਗਾਣਾ ਘੈਂਟ ਜਾ।
ਨਾਲ
ਹੋ ਮਾਪੇ ਮੈਨੂੰ ਬੱਲੇ ਜਾਣ ਤੋਂ ਪਿਆਰੇ ਲੱਗਦੇ ਨੇ, ਹੋ ਮਾਪੇ ਮੈਨੂੰ ਬੱਲੇ ਜਾਣ ਤੋਂ ਪਿਆਰੇ ਲੱਗਦੇ ਨੇ, ਨੀ ਸ਼ਰਬਣ ਵਾਂਗੂ ਮੈਨੂੰ ਅੱਖਾਂ ਦੇ ਤਾਰੇ ਲੱਗਦੇ ਨੇ, ਓ ਸ਼ਰਬਣ ਵਾਂਗੂ ਮੈਨੂੰ ਅੱਖਾਂ ਦੇ ਤਾਰੇ ਲੱਗਦੇ ਨੇ।
ਹਾਂ। ਹੂੰ।
ਹੋ ਮੈਂ ਮਾਪਿਆਂ ਦੀ ਛੋਟੀ ਜਿਹੀ ਇੱਕ ਫਿਲਮ ਦਿਖਾ ਦੂੰਗਾ, ਜੇ ਥੋੜਾ ਮੋਟਾ ਚੱਲ ਗਿਆ ਮਾਪਿਆਂ ਨੂੰ ਐਸ਼ ਕਰਾ ਦੂੰਗਾ, ਤੇ ਥੋੜਾ ਮੋਟਾ ਬਚ ਗਿਆ ਮਾਪਿਆਂ ਨੂੰ ਸੁਰਗ ਦਿਖਾ ਦੂੰਗਾ।
ਆਹ।
ਓ ਅੰਮ੍ਰਿਤਸਰ ਦਾ ਬੱਲੀ ਇਹਨਾਂ ਨੂੰ ਟੂਰ ਕਮਾਉਣੀ, ਹੋ ਟੁੱਟੇ ਭੱਜਾ ਚੇਤ ਕੇ ਮੈਂ ਏਜੰਸੀ ਚੋਂ ਲਿਆਉਣੀ, ਹੋ ਟੁੱਟੇ ਭੱਜਾ ਚੇਤ ਕੇ ਨੀ ਏਜੰਸੀ ਚੋਂ ਲਿਆਉਣੀ, ਹੋ ਟੁੱਟੇ ਭੱਜਾ ਚੇਤ ਕੇ ਨੀ ਮੈਂ ਏਜੰਸੀ ਤੋਂ ਲਿਆਉਣੀ। ਹੋ ਨਿੜਦੇ ਉੱਤੇ ਹਾਣ ਦੀਏ, ਹੋ ਨਿੜਦੇ ਉੱਤੇ ਹਾਣ ਦੀਏ ਜਦੋਂ ਗਾਣਾ ਪਾ ਦੂੰਗਾ। ਹੋ ਥੋੜਾ ਮੋਟਾ ਚੱਲ ਗਿਆ ਮਾਪਿਆਂ ਨੂੰ ਐਸ਼ ਕਰਾ ਦੂੰਗਾ, ਜੇ ਥੋੜਾ ਮੋਟਾ ਬਚ ਗਿਆ ਮਾਪਿਆਂ ਨੂੰ ਸੁਰਗ ਦਿਖਾ ਦੂੰਗਾ। ਹੋ ਉੱਪਰ ਵਾਲਾ ਕਰਦਾ ਆਪੇ ਹੱਲਰ ਕਰਨੇ ਨੀ, ਮੇਰਾ ਡੈਡੀ ਵਾਲਾ ਗਾਣਾ ਜਾਣਾ ਚੱਲਰ ਕਰਨੇ ਨੀ, ਮੇਰਾ ਡੈਡੀ ਵਾਲਾ ਜਾਣਾ ਜਾਣਾ ਚੱਲਰ ਕਰਨੇ ਨੀ, ਮੇਰਾ
ਹੂੰ।
thank
daddy ਵਾਲਾ ਗਾਣਾ ਤੇ ਜਾਣਾ ਚੱਲਰ ਕਰਨੇ ਨੀ। ਹੋ ਨੜ ਦੇ ਉੱਤੇ ਹੈ, ਨੜ ਦੇ ਉੱਤੇ ਹਾਂ ਦੀ ਜਦੋਂ ਗਾਣਾ ਪਾ ਦੂੰਗਾ, ਜੇ ਥੋੜਾ ਮੋਟਾ ਚੱਲ ਗਿਆ ਮਾਪਿਆਂ ਨੂੰ ਸੁਰਗ ਦਿਖਾ ਦੂੰਗਾ, ਜੇ ਥੋੜਾ ਮੋਟਾ ਚੱਲ ਗਿਆ ਮਾਪਿਆਂ ਨੂੰ ਐਸ਼ ਕਰਾ ਦੂੰਗਾ।
ਕਿਆ ਬਾਤ ਹੈ, ਕਿਆ ਬਾਤ ਹੈ।
ਆਏ Chranji ਆ, ਵਧੀਆ ਵਧੀਆ, ਪਰਮਾਤਮਾ ਤੈਨੂੰ ਚੜ੍ਹਦੀ ਕਲਾ ਰੱਖੇ, ਰੱਬ ਦੇ ਵੀ ਤੈਨੂੰ ਵਧੀਆ।
ਬਹੁਤ ਘੈਂਟ ਗਾਉਂਦਾ, ਬਹੁਤ ਘੈਂਟ। ਲੈ।
ਆਪਾਂ ਦਾ ਨਾ ਗੁਲਾਬ ਦਾ ਡੈਡੀ ਨਹੀਂ,
ਹੂੰ।
ਹਾਂ।
ਇਹ ਮੇਰਾ ਡੈਡੀ ਹੈਗਾ, ਮੇਰੇ ਮਾਂ ਪਿਓ ਨਹੀਂ।
ਨਹੀਂ, ਬਿਲਕੁਲ ਬਾਈ, ਬਿਲਕੁਲ।
ਮੈਂ ਨਾ ਨਾ ਆਪਾਂ ਨੂੰ ਕੁਝ ਨਹੀਂ ਕਹਿੰਦੇ ਵਿਚਾਰੇ, ਹੱਥ ਮੰਨ
ਤੂੰ ਸੇਵਾ ਵੀ ਬਹੁਤ ਕਰਦਾ। ਹਾਂ, ਇੱਕ ਅੱਧਾ ਚੱਕਮਾ ਜਾਉਣ ਦੇ Chranji ਬਾਈ।
ਇੱਕ ਹਾਂ
ਹੈ ਜੀ। ਹੋ ਸੱਚੇ ਬੰਦੇ ਹੈ ਵਿੱਚ ਬਹਿ ਕੇ ਹੱਚ ਕਹਿਣੀ ਚਾਹੀਦੀ, ਹੋ ਸੱਚੇ ਬੰਦੇ ਹੈ ਵਿੱਚ ਬਹਿ ਕੇ ਹੱਚ ਕਹਿਣੀ ਚਾਹੀਦੀ, ਮੰਡੀ ਤੋਂ ਮੱਝ ਠੇਕੇ ਤੋਂ ਬੋਤਲ ਦੇ ਕੇ ਲੈਣੀ ਚਾਹੀਦੀ।
ਲੈ।
ਹੋ ਜਿਹੜੀ ਗੈਰ ਜਨਾਨੀ ਫਿਰਦੀ ਐ ਉਹਦੀ ਧੀ ਵੀ ਜਾਊਗੀ, ਜਿਹੜੀ ਗੈਰ ਜਨਾਨੀ ਫਿਰਦੀ ਐ ਉਹਦੀ ਧੀ ਵੀ ਜਾਊਗੀ। ਓਏ ਆਪ ਦਾ ਕੰਜਰੀ ਖੇ ਖਾਂਦੀ ਨਾਲ ਧੀ ਨੂੰ ਲਾਊਗੀ, ਓਏ ਆਪ ਦਾ ਕੰਜਰੀ ਖੇ ਖਾਂਦੀ ਨਾਲ ਧੀ ਨੂੰ ਲਾਊਗੀ।
ਹੂੰ।
ਹੋ ਸੱਥ ਵਿਚਾਲੇ ਸੱਦ ਕੇ ਫਾਂਸੀ ਦੇਣੀ ਚਾਹੀਦੀ, ਮੰਡੀ ਤੋਂ ਮੱਝ ਠੇਕੇ ਤੋਂ ਬੋਤਲ ਦੇ ਕੇ ਲੈਣੀ ਚਾਹੀਦੀ, ਮੰਡੀ ਤੋਂ ਮੱਝ ਠੇਕੇ ਤੋਂ ਬੋਤਲ ਦੇ ਕੇ ਲੈਣੀ ਚਾਹੀਦੀ।
ਹੂੰ।
ਬਾਪੂ ਜੀ ਦੱਸੋ।
ਇਹ ਇਹ ਹੈ ਇਹ Chranji ਆ ਸਾਡੇ ਪਿੰਡ ਦਾ, ਸਾਡਾ ਹੀ ਜਵਾਕ ਹੈਗਾ। ਤੇ ਇਹ ਪਤਾ ਕਿ ਇਹ ਲਿਖਦਾ ਨਹੀਂ ਹੈਗਾ, ਇਹ ਦਿਮਾਗ 'ਚ ਹੀ ਅਹ, ਜਿਹੜਾ ਕਰਦਾ, ਦਿਮਾਗ 'ਚ ਫੀਡ ਕਰਕੇ ਹੁੰਦਾ, ਕੋਈ
ਫੀਡ ਨਹੀਂ ਹੈ
ਹਾਂ।
ਲਿਖਦਾ ਨਹੀਂ, ਕੋਈ ਕਾਪੀ ਨਹੀਂ ਇਹਦੇ ਕੋਲ, ਕੁਝ ਨਹੀਂ ਹੈਗੀ।
ਨਾ ਨਾ, ਜਿੱਦਾਂ ਗੁਲਾਬ ਡੈਡੀ ਹੈਗਾ ਉਦਾਂ ਹੀ ਆਪਣੇ ਡੈਡੀ ਹੈਗਾ।
ਇਹ ਤਾਂ ਐਂ ਐਂ ਗਾਉਂਦਾ, ਐਂ ਗਾਉਂਦਾ ਬਸ,
ਹਾਂ, ਬਹੁਤ ਛੇਤੀ ਕੈਸਟ ਆ ਰਹੀ ਆ।
ਇਹ ਤਾਂ ਐਂ ਗਾਉਂਦਾ। ਇਹਦੀ ਹਾਂ ਛੇਤੀ ਛੇਤੀ ਇਹਦੀ ਕੈਸਟ ਆਊਗੀ। Chranji ਮੇਰਾ ਮੇਰਾ ਪੁੱਤ ਆ ਮੇਰਾ ਪੁੱਤ।
ਠੀਕ ਹੈ ਜੀ, ਧੰਨਵਾਦ।
ਹਾਂ Chranji ਬਹੁਤ ਸੋਹਣਾ, ਵਾਹਿਗੁਰੂ।
ਜੌਂਟੀ ਹੁਣ ਕਿਸ਼ਤ ਕਿੱਥੇ ਭਰਾਂਗੇ ਫੋੜ ਦੀਆਂ? ਉੱਥੇ ਫੋੜ ਦੇ ਕੋਲੇ ਤੈਨੂੰ ਗਾਣਾ ਲੈ ਕੇ ਜਾਣਾ ਮੈਂ।
ਬਾ ਠੀਕ ਆ।
ਹੁਣ ਮੈਂ ਕਰਨਾ ਤਰਨਾ
ਬਾ ਕੋਈ ਗੱਲ ਨਹੀਂ, ਕਰਾਂਗੇ ਆਪਾਂ।
ਹੁਣੀ ਕਰਨਾ।
ਚੱਲ ਚੱਲ।
ਆਜਾ ਵੀ। ਉੱਤੋਂ ਮੀਂਹ ਪੈ ਗਿਆ ਵੱਡਾ ਬਈ, ਝੋਨਾ ਡੁੱਬ ਕੇ ਰਹਿ ਗਿਆ ਅੱਧਾ, ਝੋਨਾ ਡੁੱਬ ਕੇ ਰਹਿ ਗਿਆ ਅੱਧਾ, ਗੱਲਾਂ ਕਰੇ ਕਰੋੜ ਦੀਆਂ।
ਉਹ ਕਿੱਥੋਂ ਅਮਲੀਆ ਭਰ ਦੇਗਾ ਵੇ ਕਿਸ਼ਤਾਂ ਫੋੜਦੀਆਂ, ਉਹ ਕਿੱਥੋਂ ਗੁਲਾਬੀ ਭਰ ਦੇਗਾ ਵੇ ਕਿਸ਼ਤਾਂ ਫੋੜਦੀਆਂ, ਉਹ ਕਿੱਥੋਂ ਜੋੜੀਆ ਭਰ ਦੇਗਾ ਤੂੰ ਕਿਸ਼ਤਾਂ ਫੋੜਦੀਆਂ। ਨੀ ਮੈਂ ਮ- ਵਧੀਆ ਕੰਮ ਚਲਾਉਣੀ ਖੜਾ ਯੂਟਿਊਬ ਤੇ ਲਾਉਂ, ਨੀ ਮੈਂ ਵਧੀਆ ਕੰਮ ਚਲਾਉਣੀ ਖੜਾ ਯੂਟਿਊਬ ਤੇ ਲਾਉਂ, ਖੜਾ ਯੂਟਿਊਬ ਤੇ ਲਾਉਂ, ਮੰਦਰਾ ਗੱਲਾਂ ਸ਼ੋਰ ਦੀਆਂ।
ਹੂੰ
ਨੀ ਇੱਕ ਗਾਣੇ ਵਿੱਚ, ਉਹ ਇੱਕ ਗਾਣੇ ਵਿੱਚ ਭਰ ਦੂੰ ਨੀ ਚਰਨ ਨੂੰ ਕਿਸ਼ਤਾਂ ਫੋੜਦੀਆਂ, ਉਹ ਇੱਕ ਗਾਣੇ ਵਿੱਚ ਭਰ ਦੂੰ ਨੀ ਬੱਲੀਏ ਕਿਸ਼ਤਾਂ ਫੋੜਦੀਆਂ।
ਹਾਂ, ਕੀ ਬਾਤ ਆ, ਬਹੁਤ ਸਿਰਾ Chranji.